ਇਹ ਨਵਾਂ ਯਤਨ ਅਸੀਂ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ।
ਕਿਆ ਬਾਤ!
ਅਸੀਂ ਆਪਣੇ ਪਿੰਡ ਨੂੰ ਸੌ ਪਰਸੈਂਟ ਨਸ਼ਾ ਮੁਕਤ ਕਰਨ ਦੇ ਲਈ ਇੱਕ ਨਵੀਂ ਮੁਹਿੰਮ ਛੇੜੀ ਹੈ, ਜਿਹਦਾ ਨਾਅਰਾ ਇਹ ਦਿੱਤਾ। ਉਹਦੇ ਹੇਠਾਂ ਅਸੀਂ ਇਹ ਕੰਮ ਕਰਨੇ ਸ਼ੁਰੂ ਕੀਤੇ ਕਿ ਜਿਹੜੇ ਪਰਿਵਾਰ ਸੌ ਪਰਸੈਂਟ ਨਸ਼ਾ ਮੁਕਤ ਹੋਣਗੇ, ਉਹਨਾਂ ਪਰਿਵਾਰਾਂ ਨੂੰ ਜਿਵੇਂ ਪਹਿਲੇ ਨੰਬਰ ਤੇ ਆਉਣ ਵਾਲੇ ਪਰਿਵਾਰ ਨੂੰ ਗਿਆਰਾਂ ਹਜ਼ਾਰ, ਦੂਜੇ ਦੇ ਇਕਵੰਜਾ ਸੌ, ਤੀਜੇ ਦੇ ਇਕੱਤੀ ਸੌ।
ਹੂੰ ਨਸ਼ਾ ਮੁਕਤੀ ਦਾ ਪੈਮਾਨਾ ਕੀ ਹੈ?
ਪੈਮਾਨਾ ਇਹ ਹੈ ਕਿ ਉਹ ਪਰਿਵਾਰ ਬਿਲਕੁਲ ਹੀ ਸੌ ਪਰਸੈਂਟ ਨਸ਼ਾ ਮੁਕਤ ਹੋਊਗਾ, ਉਹਦੇ ਵਿੱਚ ਨਾ ਕੋਈ ਉਹ ਰਵਾਇਤੀ ਨਸ਼ੇ, ਭੰਗ, ਫੀਮ, ਭੁੱਕੀ ਇਹ ਨਸ਼ਾ ਕਰਦੇ ਹੋਣਗੇ ਪਰਿਵਾਰ, ਨਾ ਸ਼ਰਾਬ ਪੀਂਦੇ ਹੋਣਗੇ, ਨਾ ਚਿੱਟੇ ਦਾ ਨਸ਼ਾ, ਨਾ ਕੋਈ ਮੈਡੀਕਲ ਸਟੋਰ ਤੋਂ ਕੋਈ ਹੋਰ ਤਰ੍ਹਾਂ ਦਾ ਕੋਈ ਨਸ਼ਾ ਵਰਤਦੇ ਹੋਣਗੇ। ਯਾਨੀ ਕਿ ਅਸੀਂ ਉਹਨੂੰ ਪੂਰਨ ਤੌਰ ਤੇ ਸੰਪੂਰਨ ਮੰਨਾਂਗੇ ਪਰਿਵਾਰ ਜਿਹੜਾ ਹਰੇਕ ਤਰ੍ਹਾਂ ਦਾ ਨਸ਼ੇ ਤੋਂ ਮੁਕਤ ਹੋਊ।
ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪਿੰਡ ਰਣਸੀਂਹ ਕਲਾਂ ਬੈਠਾ ਹਾਂ। ਰਣਸੀਂਹ ਕਲਾਂ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਅੱਗੇ ਵੀ ਬੜੀਆਂ ਮੁਹਿੰਮਾਂ 'ਚ ਚਰਚਾ 'ਚ ਰਿਹਾ। ਇਸ ਵਾਰ ਸਰਕਾਰ, ਲੋਕ, ਸਮਾਜ ਜਿਹੜੀ ਗੱਲ ਤੋਂ ਚਿੰਤਤ ਸੀਗੇ ਨਸ਼ੇ ਤੋਂ, ਸੋ ਨਸ਼ੇ ਨੂੰ ਮੁਕਤ ਕਰਨ ਲਈ ਇਹਨਾਂ ਨੇ ਬੀੜਾ ਚੁੱਕਿਆ। ਇਹਨਾਂ ਨੇ ਜਿਹੜੇ ਪਰਿਵਾਰ ਟੋਟਲੀ ਨਸ਼ਾ ਮੁਕਤ ਹੋਣਗੇ ਉਹਨਾਂ ਨੂੰ ਇਨਾਮ ਦੇਣ ਦਾ ਫੈਸਲਾ ਕੀਤਾ, ਸਨਮਾਨ ਪੱਤਰ ਦੇਣ ਦਾ ਫੈਸਲਾ ਕੀਤਾ। ਜਿਹੜੇ ਬੱਚੇ ਜਾਂ ਜਿਹੜੇ ਸਿਆਣੇ ਨਸ਼ੇ 'ਚ ਫਸੇ ਹੋਏ ਉਹਨਾਂ ਨੂੰ ਕੱਢਣ ਦੇ ਯਤਨ ਕਰ ਰਹੇ ਨੇ। ਇਹ ਇੱਕ ਇਹਨਾਂ ਦੀ ਨਿਵੇਕਲੀ ਕੋਸ਼ਿਸ਼ ਹੈ ਗ੍ਰਾਮ ਪੰਚਾਇਤ ਦੀ। ਨੌਜਵਾਨ ਸਰਪੰਚ ਮਿੰਟੂ ਨੇ ਜਿਹੜੇ ਰਣਸੀਂਹ ਕਲਾਂ ਤੋਂ ਬਹੁਤ ਸਾਰੀਆਂ ਮੁਹਿੰਮਾਂ ਦਾ ਹਿੱਸਾ ਰਹੇ ਨੇ, ਚਰਚਿਤ ਸਰਪੰਚ ਰਹੇ ਨੇ, ਬਹੁਤ ਸਾਰੇ ਇਨਾਮ ਇਹਨਾਂ ਦੇ ਹਿੱਸੇ ਆਏ ਨੇ, ਬਹੁਤ ਸਾਰੇ ਸਨਮਾਨ ਸਤਿਕਾਰ ਇਹਨਾਂ ਦੇ ਹਿੱਸੇ ਆਏ। ਸੋ ਕੀ ਮੁਹਿੰਮ ਹੈ, ਕਿਵੇਂ ਸ਼ੁਰੂਆਤ ਕੀਤੀ, ਇੰਨਾ ਕੁ ਜਿਹੜਾ ਔਖਾ ਕੰਮ ਹੈ ਇਹ, ਜਿਹੜਾ ਦੁਨੀਆ ਪੱਧਰ 'ਤੇ ਕਰਨਾ ਔਖਾ ਹੈ, ਤਾਂ ਉਹਨੂੰ ਕਿਵੇਂ ਇਹਨਾਂ ਨੇ ਬੀੜਾ ਚੁੱਕਿਆ, ਕਿਵੇਂ ਕਰਨਗੇ, ਸਾਰੀਆਂ ਗੱਲਾਂ ਜਾਣਦੇ। ਸਭ ਤੋਂ ਪਹਿਲਾਂ ਕਰਦੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੈ ਜੀ, ਧੰਨਵਾਦ ਜੀ ਤੁਹਾਡਾ।
ਬੜੀਆਂ ਮੁਹਿੰਮਾਂ, ਬੜੀਆਂ ਕੋਸ਼ਿਸ਼ਾਂ, ਬੜੇ ਯਤਨ ਰਣਸੀਂਹ ਕਲਾਂ ਨੇ ਕੀਤੇ, ਰਣਸੀਂਹ ਕਲਾਂ ਦੇ ਨਗਰ ਨੇ ਕੀਤੇ ਹੈ, ਪੰਚਾਇਤ ਦੀ ਅਗਵਾਈ 'ਚ ਕੀਤੇ ਹੈ, ਤੁਹਾਡੀ ਸਰਪੰਚੀ ਦੇ ਕਾਰਜਕਾਲ 'ਚ ਕੀਤੇ ਹੈ। ਇਹ ਨਵਾਂ ਯਤਨ ਕੀ ਹੈ?
ਇਹ ਨਵਾਂ ਯਤਨ ਅਸੀਂ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ।
ਕਿਆ ਬਾਤ ਹੈ!
ਅਸੀਂ ਆਪਣੇ ਪਿੰਡ ਨੂੰ ਸੌ ਪਰਸੈਂਟ ਨਸ਼ਾ ਮੁਕਤ ਕਰਨ ਦੇ ਲਈ ਇੱਕ ਨਵੀਂ ਮੁਹਿੰਮ ਛੇੜੀ ਹੈ, ਜਿਹਦਾ ਨਾਅਰਾ ਇਹ ਦਿੱਤਾ। ਉਹਦੇ ਹੇਠਾਂ ਅਸੀਂ ਇਹ ਕੰਮ ਕਰਨੇ ਸ਼ੁਰੂ ਕੀਤੇ ਕਿ ਜਿਹੜੇ ਪਰਿਵਾਰ ਸੌ ਪਰਸੈਂਟ ਨਸ਼ਾ ਮੁਕਤ ਹੋਣਗੇ, ਉਹਨਾਂ ਪਰਿਵਾਰਾਂ ਨੂੰ ਜਿਵੇਂ ਪਹਿਲੇ ਨੰਬਰ ਤੇ ਆਉਣ ਵਾਲੇ ਪਰਿਵਾਰ ਨੂੰ ਗਿਆਰਾਂ ਹਜ਼ਾਰ, ਦੂਜੇ ਦੇ ਇਕਵੰਜਾ ਸੌ, ਤੀਜੇ ਦੇ ਇਕੱਤੀ ਸੌ, ਫਿਰ ਉਹ ਤੋਂ ਬਾਅਦ ਇੱਕੀ ਸੌ, ਗਿਆਰਾਂ ਸੌ।
ਹੂੰ ਨਹੀਂ, ਰੈਗੂਲਰ ਰੈਗੂਲਰ ਦਿਓਗੇ? ਨਹੀਂ, ਇੱਕ ਵਾਰੀ ਕਿੰਨੇ ਵੀ ਆਉਣਗੇ ਪਰਿਵਾਰ?
ਤੇ ਹਾਂ, ਜਿੰਨੇ ਆਉਣਗੇ ਸਾਡੇ ਕੋਲ ਪਰਿਵਾਰ।
ਨਸ਼ਾ ਮੁਕਤੀ ਦਾ ਪੈਮਾਨਾ ਕੀ ਹੈ?
ਪੈਮਾਨਾ ਇਹ ਹੈ ਕਿ ਉਹ ਪਰਿਵਾਰ ਬਿਲਕੁਲ ਹੀ ਸੌ ਪਰਸੈਂਟ ਨਸ਼ਾ ਮੁਕਤ ਹੋਊਗਾ, ਉਹਦੇ ਵਿੱਚ ਨਾ ਕੋਈ ਉਹ ਰਵਾਇਤੀ ਨਸ਼ੇ, ਭੰਗ, ਫੀਮ, ਭੁੱਕੀ ਇਹ ਨਸ਼ਾ ਕਰਦੇ ਹੋਣਗੇ ਪਰਿਵਾਰ, ਨਾ ਸ਼ਰਾਬ ਪੀਂਦੇ ਹੋਣਗੇ, ਨਾ ਚਿੱਟੇ ਦਾ ਨਸ਼ਾ, ਨਾ ਕੋਈ ਮੈਡੀਕਲ ਸਟੋਰ ਤੋਂ ਕੋਈ ਹੋਰ ਤਰ੍ਹਾਂ ਦਾ ਕੋਈ ਨਸ਼ਾ ਵਰਤਦੇ ਹੋਣਗੇ। ਯਾਨੀ ਕਿ ਅਸੀਂ ਉਹਨੂੰ ਪੂਰਨ ਤੌਰ ਤੇ ਸੰਪੂਰਨ ਮੰਨਾਂਗੇ ਪਰਿਵਾਰ ਜਿਹੜਾ ਹਰੇਕ ਤਰ੍ਹਾਂ ਦਾ ਨਸ਼ੇ ਤੋਂ ਮੁਕਤ ਹੋਊਗਾ।
ਉਹਨੂੰ ਆਇਡੈਂਟੀਫਾਈ ਕਿਵੇਂ ਕਰੋ? ਮੈਂ ਆ ਕੇ ਕਹਤਾ ਵੀ ਸਾਡਾ ਪਰਿਵਾਰ ਨਸ਼ਾ ਮੁਕਤ ਹੈ, ਤੁਹਾਡੀ ਟੈਸਟਿੰਗ ਪੈਮਾਨਾ ਕੀ ਰਹੂ?
ਟੈਸਟਿੰਗ ਪੈਮਾਨਾ ਸਭ ਤੋਂ ਵੱਡੀ ਗੱਲ ਤਾਂ ਸਾਡੇ ਪਿੰਡ ਦੇ ਲੋਕ ਹੋਣਗੇ ਤੇ ਮੇਰੀ ਪੰਚਾਇਤ ਦੇ ਮੈਂਬਰ ਹੋਣਗੇ, ਕਿਉਂਕਿ ਆਪਦੇ ਵਾਰਡ ਦੀ ਉਹ ਨਿਸ਼ਾਨਦੇਹੀ ਕਰਕੇ ਉਹਨਾਂ ਘਰਾਂ ਦੀ ਉਹਨਾਂ ਨੂੰ ਆਇਡੈਂਟੀਫਾਈ ਕਰਨਗੇ ਕਿ ਵਾਕਈ ਨਸ਼ੇ ਤੋਂ ਮੁਕਤ ਆ।
ਹੂੰ
ਤੇ ਜੇ ਕਦੇ ਪਹਿਲੀ ਗੱਲ ਤਾਂ ਲੋੜ ਨਹੀਂ ਪੈਣੀ, ਕਿਉਂਕਿ ਸਾਡੀ ਇਹ ਮੁਹਿੰਮ ਕਿਸੇ ਦਾ ਟੈਸਟ ਕਰਾਉਣਾ ਜਾਂ ਕਿਸੇ ਨੂੰ ਹੋਰ ਢੰਗ ਨਾਲ ਪੇਸ਼ ਕਰਨਾ ਨਹੀਂ। ਸਾਡਾ ਮਕਸਦ ਇੱਕੋ ਹੀ ਹੈ ਕਿ ਅਸੀਂ ਬਾਬੇ ਫਰੀਦ ਦੀ ਮਾਂ ਨੂੰ, ਉਹਨੇ ਆਪਣੇ ਪੁੱਤ ਫਰੀਦ ਨੂੰ ਮਿੱਠੀਆਂ ਖਜੂਰਾਂ ਤੇ ਗੁੜ ਦਾ ਲਾਲਚ ਦੇ ਕੇ ਉਹ ਖੁਦਾ ਦੀ ਨਵਾਜ਼ ਅਦਾ ਕਰਨ ਲਾਇਆ ਸੀ, ਉਵੇਂ ਹੀ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ, ਪਿੰਡ ਦੇ ਲੋਕਾਂ ਨੂੰ ਨਸ਼ਾ ਮੁਕਤ ਕਰਨ ਲਈ ਇਹ ਮੁਹਿੰਮ ਛੇੜੀ ਹੈ ਜੀ।
ਕਿਆ ਬਾਤ, ਅੱਛੀ ਗੱਲ ਹੈ। ਇਹ ਜਿਹੜੀਆਂ ਤੁਸੀਂ ਇਨਾਮ ਦੇਣੇ ਆ, ਇਹ ਸਾਰਾ ਸਟਰਕਚਰ ਬਣਾਉਣ 'ਚ ਕੀ ਕੁਛ ਸਾਹਮਣੇ ਰੱਖਿਆ?
ਅਸਲ ਜਿਹੜੀ ਨਸ਼ਾ ਮੁਕਤੀ ਮੁਹਿੰਮ ਨੂੰ ਸਫਲ ਕਰਨ ਲਈ ਅਸੀਂ ਕਾਫੀ ਤਰ੍ਹਾਂ ਦੇ ਯਤਨ ਕਰ ਰਹੇ ਹਾਂ, ਜਿਵੇਂ ਅਵੇਅਰ ਵੀ ਕਰ ਰਹੇ ਹਾਂ ਅਸੀਂ ਨੌਜਵਾਨਾਂ ਨੂੰ, ਲੋਕਾਂ ਨੂੰ ਇਸ ਸੰਬੰਧ ਦੇ ਵਿੱਚ ਕਿ ਨਸ਼ਾ ਕਰਨਾ ਮਾੜੀ ਗੱਲ ਆ, ਸਿਹਤ ਖਰਾਬ ਹੁੰਦੀ ਹੈ ਇਹਦੇ ਨਾਲ। ਉਵੇਂ ਹੀ ਅਸੀਂ ਉਹਨਾਂ ਦਾ ਇਲਾਜ ਵੀ ਕਰਾ ਰਹੇ ਹਾਂ। ਜਿਹੜੇ ਨੌਜਵਾਨ ਜ਼ਿਆਦਾ ਉਹ ਦੋ ਤਿੰਨ ਸਾਲਾਂ ਤੋਂ ਨਸ਼ੇ ਦੇ ਆਦੀ ਸੀ, ਉਹਨਾਂ ਨੂੰ ਅਸੀਂ ਦਾਖਲ ਕਰਾ ਰਹੇ ਹਾਂ। ਅਤੇ ਨਾਲ ਅਸੀਂ ਇਹ ਵੀ ਕੀਤਾ, ਇੱਕ ਨਵੀਂ ਗੱਲ ਤੁਸੀਂ ਅੱਜ ਤਾਈਂ ਦੇਖੀ ਨਹੀਂ ਹੋਣੀ, ਕਿਉਂਕਿ ਨਹੀਂ ਆਮ ਪਿੰਡਾਂ ਦੀਆਂ ਪੰਚਾਇਤਾਂ ਇਹ ਮਤੇ ਤਾਂ ਪਾਉਂਦੀਆਂ, ਤੁਸੀਂ ਟੀ ਵੀ ਦੇ ਅਖਬਾਰਾਂ ਦੇ ਵਿੱਚ ਦੇਖਦੇ ਰਹਿੰਦੇ ਆ ਕਿ ਵੀ ਪਿੰਡਾਂ ਦੇ ਵਿੱਚ ਠਿੱਕਰੀ ਪਹਿਰੇ ਲਾ ਕੇ ਨਸ਼ਾ ਵੇਚਣ ਵਾਲਾ ਆਊਗਾ ਅਤੇ ਉੱਥੇ ਉਹਦੀ ਕੁੱਟ ਕਟਾਪਾ ਵੀ ਹੋ ਜਾਂਦਾ ਹੈ। ਕਈ ਇਹੋ ਜਿਹੇ ਥਾਂ ਵੀ ਆਏ ਜਿੱਥੇ ਕਤਲ ਵੀ ਹੋ ਗਏ, ਇਹੋ ਜਿਹਾ ਕਾਰਨ ਵੀ ਬਣੇ ਆ, ਕਿਉਂਕਿ ਸਖਤੀ ਕਾਰਨ ਭਾਵੁਕ ਹੋ ਜਾਂਦੇ ਆ ਲੋਕ, ਕਿਉਂਕਿ ਨਸ਼ਾ ਵੇਚਣ ਵਾਲੇ ਜਦੋਂ ਆਉਂਦੇ ਆ, ਕਿਉਂਕਿ ਉਹ ਬੰਦੇ ਤਾਂ ਆਪਦੀ ਸਿਰਫ ਲੋਕਾਂ ਨੂੰ ਜ਼ਹਿਰ ਵੇਚ ਕੇ ਆਪਦੇ ਘਰੇ ਪੈਸੇ ਲਿਆਉਣੇ ਚਾਹੁੰਦੇ ਆ, ਅਮੀਰ ਹੋਣਾ ਚਾਹੁੰਦੇ ਆ।
ਹੋ ਗਏ ਜੀ, ਹੋ ਭਾਵੁਕ ਹੋ ਜਾਂਦੇ, ਭਾਵੁਕ ਹੋ ਜਾਂਦੇ
ਜਦੋਂ ਉਹਨਾਂ ਨੂੰ ਰੋਕ ਲੋਕ ਰੋਕਦੇ ਆ, ਟਕਰਾਅ ਹੁੰਦਾ ਤੇ ਉੱਥੇ ਵਾਕਈ ਨੁਕਸਾਨ ਹੁੰਦਾ। ਅਸੀਂ ਉਹਨਾਂ ਉਹਨਾਂ ਕੰਮਾਂ ਤੋਂ ਬਚਣ ਲਈ, ਕਿਉਂਕਿ ਅਸੀਂ ਉਹ ਨਹੀਂ, ਉਹ ਉਹ ਪ੍ਰਸ਼ਾਸਨ ਦਾ ਕੰਮ ਆ, ਪੁਲਿਸ ਡਿਪਾਰਟਮੈਂਟ ਦਾ ਕੰਮ ਆ, ਜੇ ਕੋਈ ਨਸ਼ਾ ਵੇਚਦਾ ਉਹ 'ਤੇ ਕਾਰਵਾਈ ਪੁਲਿਸ ਕਰੂਗੀ। ਉਹਦਾ ਉਹਨਾਂ ਦਾ ਸਰਕਾਰ ਦਾ ਫਰਜ਼ ਬਣਦਾ ਕਿ ਨਸ਼ੇ ਦੀ ਚੈਨ ਨੂੰ ਕਿਵੇਂ ਤੋੜਨਾ, ਕਿਵੇਂ ਰੋਕਣਾ, ਵੱਡੇ ਸਮਗਲਰਾਂ ਨੂੰ ਕਿਵੇਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨਾ, ਇਹ ਸਾਰੇ ਕੰਮ ਉਹਨਾਂ ਦੇ ਆ। ਗ੍ਰਾਮ ਪੰਚਾਇਤ ਦਾ ਜਿਹੜਾ ਫਰਜ਼ ਸੀ ਲੋਕਾਂ ਨੂੰ ਜਾਗਰਤ ਕਰਨਾ ਔਰ ਲੋਕਾਂ ਲਈ ਉਹਨਾਂ ਦਾ ਇਲਾਜ ਕਰਾਉਣਾ। ਅਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਆਖਿਆ ਕਿ ਸਾਡੇ ਕੋਲੇ ਆਓ, ਅਸੀਂ ਤੁਹਾਡਾ ਇਲਾਜ ਵੀ ਫ੍ਰੀ ਕਰਾਵਾਂਗੇ ਔਰ ਨਾਲ ਉਹਦੇ ਗਿਆਰਾਂ ਸੌ ਰੁਪਈਆ ਖੁਰਾਕ ਭੱਤਾ ਵੀ ਤੁਹਾਨੂੰ ਦੇਵਾਂਗੇ, ਤੁਸੀਂ ਉਹਦੇ ਖੁਰਾਕ ਵੀ ਲੈ ਜਿਹੜਾ ਇਲਾਜ ਕਰਾ ਰਿਹਾ।
ਜਿਹੜਾ ਬੰਦਾ ਇਲਾਜ ਕਰਾ ਰਿਹਾ ਹੋ ਜੀ।
ਔਰ ਐਵੇਂ ਜਿਹੜੇ ਜਿਹੜੇ ਦਾਖਲ ਹੋਣਗੇ ਉਹਨਾਂ ਨੂੰ ਦਾਖਲ ਕਰਾਇਆ ਜਾਊ। ਜਿਹੜਾ ਇੱਥੇ ਪਹਿਲੀ ਸਟੇਜ ਦੇ ਵਿੱਚ ਉਹਨਾਂ ਨੂੰ ਮੈਡੀਕਲ ਡਾਕਟਰ ਤੋਂ, ਯਾਨੀ ਕਿ ਐਮ ਡੀ ਤੋਂ ਉਹਦੇ ਉਹਦੀ ਮੈਡੀਸਨ ਅਸੀਂ ਸ਼ੁਰੂ ਕਰ ਰਹੇ ਹਾਂ।
ਜੀ। ਪਿੰਡ 'ਚ ਤੁਰ ਫਿਰ ਕੇ ਝਾਤ ਮਾਰੀ ਹੋਣੀ, ਹਾਲਾਤ ਕੀ ਅਸਲੀਅਤ ਪਿੰਡ ਦੇ?
ਅਸਲ ਵਿੱਚ ਸਾਡਾ ਪਿੰਡ ਕੋਈ ਬਹੁਤਾ ਵੱਡਾ ਵੀ ਹੈ ਨਹੀਂ, ਇਹ ਵੀ ਵੀ ਹੈ ਨਹੀਂ ਵੀ ਪੰਜਾਬ ਦਾ ਸਭ ਤੋਂ ਵੱਡਾ, ਜਿਵੇਂ ਮਹਾਰਾਜ ਪਿੰਡ ਆ ਉਹਦੇ ਵਾਂਗੂ ਵੱਡਾ ਪਿੰਡ ਹੈ, ਬਹੁਤ ਛੋਟਾ ਸਾਡਾ ਪਿੰਡ ਆ ਅਤੇ ਇਹਦੇ ਵਿੱਚ ਕੋਈ ਐਡੀ ਜ਼ਿਆਦਾ ਸਮੱਸਿਆ ਵੀ ਹੈ ਨਹੀਂ ਗੀ।
ਹੂੰ ਹੂੰ
ਪਰ ਨਸ਼ਾ ਮਨੁੱਖ ਦੇ ਸੁਭਾਅ ਦੇ ਵਿੱਚ ਆ, ਮਨੁ ਕਿਉਂਕਿ ਲੋਕ ਨਸ਼ੇ ਦਾ ਹਰੇਕ ਮਨੁੱਖ ਕਰਦਾ, ਤੁਸੀਂ ਵੀ ਨਸ਼ਾ ਕਰਦੇ ਹੋ, ਮੈਂ ਵੀ ਨਸ਼ਾ ਕਰਦੇ ਹਾਂ, ਕੋਈ ਚੰਗੇ ਕੰਮਾਂ ਦਾ ਕਰਦਾ, ਕੋਈ ਮੰਦੇ ਕੰਮਾਂ ਦਾ ਕਰਦਾ, ਕਿਸੇ ਨੂੰ ਪੜ੍ਹਾਈ ਦਾ ਸ਼ੌਂਕ ਆ, ਕਿਸੇ ਨੂੰ ਕੰਮ ਕਰਨ ਦਾ ਸ਼ੌਂਕ ਆ, ਕਿਸੇ ਨੂੰ ਚਿੱਟਾ ਪੀਣ ਦਾ ਸ਼ੌਂਕ ਆ।
ਹੂੰ ਹੂੰ
ਪਰ ਇਹ ਕੁਝ ਜਿਹੜੇ ਨਸ਼ੇ ਹੁੰਦੇ ਆ ਜਿਹੜੀ ਸਿਹਤ ਲਈ ਹਾਨੀਕਾਰਕ ਅਤੇ ਤੁਹਾਡੇ ਪਰਿਵਾਰ ਲਈ ਅਤੇ ਸਮਾਜ ਲਈ ਖਤਰਨਾਕ ਹੁੰਦੇ ਆ। ਉਹਨਾਂ ਨਸ਼ੇ ਦੀ ਧਾਰਨਾ ਨੂੰ ਤੋੜਨ ਦੀ ਖਾਤਰ ਅਸੀਂ ਜਾਗਰੂਕਤਾ ਸਭ ਤੋਂ ਵੱਧ ਕਰਦੇ ਹਾਂ, ਲੋਕਾਂ ਨੂੰ ਸਮਝਾਉਂਦੇ ਹਾਂ, ਸਕੂਲਿੰਗ ਕਰਦੇ ਹਾਂ ਕਿ ਨਹੀਂ ਯਾਰ, ਇਹ ਕੰਮ ਕਰਨਾ ਜ਼ਰੂਰੀ ਨਹੀਂ, ਨਸ਼ਾ ਨਾ ਕਰੋ ਯਾਰ, ਆਪਾਂ ਨਸ਼ਾ ਕਰਨ ਲਈ ਪੈਦਾ ਨਹੀਂ ਹੋਏ, ਕੁਝ ਚੰਗਾ ਕੰਮ ਕਰਨ ਲਈ ਸਮਾਜ ਲਈ ਪੈਦਾ ਹੋਏ ਹਾਂ।
ਜੀ, ਸੁਣ ਲਾ। ਹੁਣ ਦੁਕਾਨਾਂ 'ਤੇ ਤੰਬਾਕੂ ਹੈ, ਹੋਰ ਚੀਜ਼ਾਂ ਹੈਗੀਆਂ, ਮੈਡੀਕਲ ਨਸ਼ੇ ਹੈਗੇ ਆ ਪਿੰਡਾਂ ਦੇ ਵਿੱਚ, ਮੈਡੀਕਲਾਂ ਦੇ ਉੱਤੇ ਕਈ ਵਾਰੀ ਚੋਰੀ ਚਪੋਰੀ ਇੱਧਰ ਉੱਧਰ ਹੁੰਦਾ, ਉਹਨਾਂ ਦਾ ਕੀ ਇਲਾਜ ਕਰ ਰਹੇ ਹੋ?
ਅਸੀਂ ਜਿਵੇਂ ਪਿੰਡ ਦੀਆਂ ਜਿਹੜੀਆਂ ਹੱਟੀਆਂ ਹੁੰਦੀਆਂ, ਦੁਕਾਨਾਂ ਹੁੰਦੀਆਂ ਜਾਂ ਮੈਡੀਕਲ ਸਟੋਰ ਹੁੰਦੇ ਆ, ਉਹਨਾਂ ਸਾਰਿਆਂ ਨੂੰ ਅਸੀਂ ਜਾ ਕੇ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੇ ਮੈਡੀਕਲ ਸਟੋਰ 'ਤੇ ਉਹ ਦਵਾਈਆਂ ਨਹੀਂ ਰੱਖਣੀਆਂ ਜਿਹੜੀ ਪਾਬੰਦੀ ਸ਼ੁਦਾ ਹੈ, ਉਹ ਦਵਾਈਆਂ ਨਾ ਵਰਤੀਆਂ ਜਾਂ ਨਾ ਰੱਖੀਆਂ ਜਾਂ ਨਾ ਵੇਚੀਆਂ ਜਾਣ।
ਹੂੰ।
ਉਵੇਂ ਹੀ ਜਿਹੜੀਆਂ ਹੱਟੀਆਂ ਭੱਠੀਆਂ ਦੁਕਾਨਾਂ ਪਿੰਡ ਦੀਆਂ, ਉਹਨਾਂ ਦੁਕਾਨਾਂ ਨੂੰ ਵੀ, ਦਾਰਾਂ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਹੈ ਗ੍ਰਾਮ ਪੰਚਾਇਤ ਨੇ ਕਿ ਤੁਸੀਂ ਆਪਣੀ ਦੁਕਾਨ ਦੇ ਉੱਤੇ ਤੰਬਾਕੂ ਨਾ ਰੱਖੋ, ਇਹੋ ਜਿਹੇ ਪੈਸੇ ਤੁਸੀਂ ਨਾ ਕਮਾਓ ਕਿ ਜਿਹੜੀ ਜਿਹੜੀ ਜ਼ਹਿਰ ਹੋਵੇ ਲੋਕ ਸਮਾਜ ਲਈ ਹਾਨੀਕਾਰਕ ਹੋਵੇ।
ਹੂੰ। ਸ਼ਰਾਬ, ਜਿੰਨੀ ਵੀ ਮੁਹਿੰਮਾਂ ਚੱਲ ਰਹੀਆਂ, ਸ਼ਰਾਬ ਨੂੰ ਪਤਾ ਨਹੀਂ ਤਾਂ ਨਸ਼ਿਆਂ 'ਚ ਗਿਣਿਆ ਨਹੀਂ ਜਾਂਦਾ, ਪਤਾ ਨਹੀਂ ਸ਼ਰਾਬ ਨਸ਼ਾ ਜਾਂ ਆਰਥਿਕ ਤੌਰ 'ਤੇ ਸਹਾਰਾ ਦਿੰਦੀ ਹੈ ਸਟੇਟ ਨੂੰ, ਇਹ ਵੀ ਇੱਕ ਪੱਖ ਹੈ। ਠੇਕਾ ਠੇਕਾ ਆਲੇ ਦੁਆਲੇ ਹੈਗਾ ਕਿ ਇਹ ਤੋਂ ਵੀ ਮੁਕਤ ਕਰ ਲਿਆ ਪਿੰਡ?
ਬੜੀ ਯਾਰ ਵਧੀਆ ਗੱਲ ਤੁਸੀਂ ਕੀਤੀ ਹੈ ਤੇ ਸਾਡਾ ਰਣਸੀਂਹ ਕਲਾਂ ਸਾਡੇ ਲਈ ਬੜੀ,
ਮੈਨੂੰ ਲੱਗਦਾ ਹੁੰਦਾ ਸ਼ਰਾਬ ਵੈਸ਼ਨੂੰ ਹੋ ਗਈ ਹੈ।
ਹਾਂ, ਕਿਉਂਕਿ ਲੋਕ ਸ਼ਰਾਬ ਨੂੰ ਨਸ਼ਾ ਮੰਨਦੇ ਨਹੀਂ, ਸਰਕਾਰ ਵੀ ਨਹੀਂ ਮੰਨਦੀ।
ਹਾਂ,
ਤੇ ਤੇ ਅਸਲ ਰਣਸੀਂਹ ਕਲਾਂ ਜਿਹੜਾ ਠੇਕੇ ਤੋਂ ਵੀ ਮੁਕਤ ਹੈ, ਰਣਸੀਂਹ ਕਲਾਂ 'ਚ ਸ਼ਰਾਬ ਦਾ ਠੇਕਾ ਵੀ ਹੈ ਨਹੀਂ, ਅਸੀਂ ਉਹ ਵੀ ਆਪਦੇ ਪਿੰਡ ਦੇ ਵਿੱਚੋਂ, ਪਿੰਡ ਦੀ ਹਦੂਦ ਤੋਂ ਅਸੀਂ ਬਾਹਰ ਕਰ
ਕਿਆ ਬਾਤ ਹੈ। ਯਾਨੀ ਕਿ ਤੁਸੀਂ ਆਰਥਿਕ ਸਹਾਇਤਾ ਨਹੀਂ ਕਰ ਰਹੇ।
ਨਹੀਂ ਕਰ ਰਹੇ, ਨਹੀਂ ਕਰ ਰਹੇ।
ਅੱਛਾ, ਇਹ ਤੋਂ ਬਾਹਰ ਹੈ। ਉਹ ਓਵਰਆਲ ਤੁਸੀਂ ਚੈੱਕ ਕੀਤਾ ਹੋਣਾ ਕਿੰਨੇ ਕੁ ਪਰਸੈਂਟ ਮੁਕਤ ਕਰ ਚੁੱਕੇ ਹੈ?
ਅਸਲ ਉਵੇਂ ਅੰਦਾਜ਼ਾ ਲਾਈਏ ਤਾਂ ਸਾਡਾ ਪਿੰਡ ਲਗਭਗ ਪਚਾਨਵੇਂ ਪਰਸੈਂਟ ਤੋਂ ਉੱਪਰ ਨਸ਼ੇ ਤੋਂ ਮੁਕਤ ਆ ਜੀ ਰਣਸੀਂਹ ਕਲਾਂ।
ਓਕੇ।
ਅਤੇ ਜਿਹੜੇ ਆ ਪੰਜ ਪਰਸੈਂਟ ਉਹਦੇ ਵਿੱਚ ਸ਼ਰਾਬ ਵੀ ਆਉਂਦੀ ਆ, ਜਿਹੜੇ ਰਵਾਇਤੀ ਨਸ਼ੇ ਵੀ ਆਉਂਦੇ ਆ ਅਤੇ ਚਿੱਟਾ ਵੀ ਆਉਂਦਾ ਉਹਦੇ ਵਿੱਚ, ਅਤੇ ਇਹ ਸਾਰੇ ਨਸ਼ਿਆਂ ਨੂੰ ਵੀ ਅਸੀਂ ਮੁਕਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਯਾਰ ਸਾਡਾ ਪਿੰਡ ਬਿਲਕੁਲ, ਜਿਵੇਂ ਸਾਡਾ ਰਣਸੀਂਹ ਕਲਾਂ ਦੀ ਸ਼ਾਨ ਪੂਰੇ ਦੁਨੀਆ 'ਚ ਫੈਲੀ ਹੋਈ ਹੈ ਕਿ ਰਣਸੀਂਹ ਕਲਾਂ ਨੇ ਆਏ ਵਿਕਾਸ ਦੇ ਪੱਖੋਂ ਮੋਹਰੀ ਬਣਿਆ ਪਿੰਡ, ਉਵੇਂ ਹੀ ਅਸੀਂ ਚਾਹੁੰਦੇ ਹਾਂ ਕਿ ਰਣਸੀਂਹ ਕਲਾਂ ਇਸ ਕੰਮ ਦੇ ਵਿੱਚ ਵੀ ਮੋਹਰੀ ਆਵੇ ਕਿ ਰਣਸੀਂਹ ਕਲਾਂ ਦਾ ਕੋਈ ਵਿਅਕਤੀ ਨਸ਼ਾ ਨਾ ਕਰਦਾ ਹੋਵੇ।
ਹੂੰ।
ਮੇਰੀ ਰੀਝ ਹੈ ਇਹ ਵੀ ਮੈਂ ਆਪਦੇ ਪਿੰਡ ਨੂੰ ਨਸ਼ੇ ਤੋਂ ਮੁਕਤ ਕਰਾਂ।
ਆਇਆ ਕੋਈ ਥਾਪੀ ਮਾਰ ਕੇ ਵੀ ਸਾਡਾ ਟੱਬਰ ਨਸ਼ਾ ਨਹੀਂ ਕਰਦਾ?
ਆ ਬਿਲਕੁਲ ਜੀ, ਆ ਰਹੇ। ਅਸੀਂ ਉਹਨਾਂ ਨੂੰ ਕੁਝ ਦਿਨਾਂ ਦੇ ਵਿੱਚ ਸਨਮਾਨ ਤੇ ਮਾਣ ਪੱਤਰ ਦੇਣ ਜਾ ਰਹੇ ਹਾਂ, ਜਿਹੜੇ ਪਹਿਲਾਂ ਹੀ ਸਾਡੇ ਪਿੰਡ ਦੇ ਹੀਰੇ ਪਰਿਵਾਰਾਂ ਨਸ਼ਾ ਬਿਲਕੁਲ ਨਹੀਂ ਕਰਦੇ, ਉਹਨਾਂ ਪਰਿਵਾਰਾਂ ਨੂੰ ਅਸੀਂ ਮਾਣ ਤੇ ਸਨਮਾਨ ਦੇਣਾ ਹੈ।
ਕਿਆ ਬਾਤ ਹੈ।
ਹਾਂਜੀ, ਬਹੁਤ ਜਲਦੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਮੁਹਿੰਮ ਸ਼ੁਰੂ ਕਰ ਰਹੇ
ਜਲਦੀ ਇਹ ਕਰੋਗੇ? ਕੋਈ ਖਾਸ ਮੈਸੇਜ ਦੇਣਾ ਚਾਹੋ ਗ੍ਰਾਮ ਪੰਚਾਇਤਾਂ ਨੂੰ, ਪਿੰਡਾਂ ਨੂੰ, ਕੋਸ਼ਿਸ਼ ਨਾਲ, ਕਿਉਂਕਿ ਇਹ ਬਹੁਤ ਔਖੀ ਕੋਸ਼ਿਸ਼ ਹੈ।
ਹਾਂ। ਬਿਲਕੁਲ ਜੀ, ਰਣਸੀਂਹ ਕਲਾਂ ਤਾਂ ਇੱਕ ਜਿਵੇਂ ਚਿੜੀ ਦੀ ਚੁੰਝ ਆ ਸਾਡੀ ਤਾਂ, ਜਿਵੇਂ ਜੰਗਲ ਨੂੰ ਅੱਗ ਲੱਗੀ ਵੀ ਅੱਜ ਪੰਜਾਬ ਨੂੰ, ਪੰਜਾਬ 'ਤੇ ਫਿਲਮਾਂ ਵੀ ਬਣਦੀਆਂ, ਉੜਦਾ ਪੰਜਾਬ ਦੀਆਂ ਫਿਲਮਾਂ ਇਹੋ ਜਿਹੀਆਂ ਜਿਹਦੇ ਨਾਲ ਸਾਨੂੰ ਨਮੋਸ਼ੀ ਸਹਿਣੀ ਪਈ। ਪੂਰੀ ਦੁਨੀਆ ਦੇ ਵਿੱਚ ਇਸ ਗੱਲ ਨਾਲ ਸਾਡਾ ਮਜ਼ਾਕ ਬਣਿਆ ਅਤੇ ਸਾਡਾ ਸਿਰ ਨੀਵਾਂ ਹੋਇਆ ਕਿ ਯਾਰ ਜਿਹੜੇ ਸੂਰਮਿਆਂ ਦਾ ਪੰਜਾਬ ਸੀ, ਯੋਧਿਆਂ ਦਾ ਪੰਜਾਬ ਸੀ, ਇਨਕਲਾਬੀਆਂ ਦਾ ਪੰਜਾਬ ਸੀ, ਅੱਜ ਉਹ ਨਸ਼ਈਆਂ ਦਾ ਪੰਜਾਬ ਬਣ ਗਿਆ। ਅਤੇ ਉਹਨੂੰ ਮੁਕਤ, ਉਸ ਗੱਲ ਨੂੰ, ਧਾਰਨਾ ਨੂੰ ਤੋੜਨ ਦੀ ਖਾਤਰ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਇੱਕ ਨਿੱਕੀ ਜਿਹੀ ਜਿਵੇਂ ਚਿੜੀ ਹੁੰਦੀ ਉਹ ਚੁੰਝ ਪਾਣੀ ਤੇ ਜਾ ਕੇ ਪਾਉਂਦੀ ਜੰਗਲ ਦੀ ਬੁਝਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਉਵੇਂ ਕੀਤੀ। ਪਰ ਜੇ ਸਾਰੇ ਵੱਡੀਆਂ ਚੁੰਝਾਂ ਵਾਲੇ ਸੱਚੇ ਦਿਲੋਂ ਲੱਗ ਜਾਣ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ, ਤਾਂ ਛੋਟੀ ਜਿਹੀ ਗੱਲ ਆ, ਵਾਕਈ ਟੁੱਟ ਸਕਦੀ ਹੈ ਧਾਰਨਾ ਇਹ। ਪੰਜਾਬ ਫੇਰ ਯੋਧਿਆਂ ਦਾ, ਖਿਡਾਰੀਆਂ ਦਾ, ਸੂਰਮਿਆਂ ਦਾ ਜਿਹੜਾ ਪੰਜਾਬ ਬਣ ਸਕਦਾ। ਕੋਸ਼ਿਸ਼ ਆ ਕਿ ਅਸੀਂ ਉਸ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿੱਥੇ ਵਿਕਾਸ ਕਰਦੀਆਂ ਪਿੰਡਾਂ ਦਾ, ਉੱਥੇ ਉਹਨਾਂ ਨੂੰ ਇਹ ਇਸ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ। ਤੇ ਮੈਨੂੰ ਖੁਸ਼ੀ ਆ ਕਿ ਰਣਸੀਂਹ ਕਲਾਂ ਨੇ ਜਿਵੇਂ ਪਹਿਲਾਂ ਇੱਕ ਮੁਹਿੰਮ ਸ਼ੁਰੂ ਕੀਤੀ ਦੋ ਹਜ਼ਾਰ ਚੌਦਾਂ ਦੇ ਵਿੱਚ ਕਿ ਆਪਦੇ ਪਿੰਡ ਨੂੰ ਸਵੱਛ ਕਰਨਾ, ਪਿੰਡ ਦੇ ਵਿੱਚ ਸੀਵਰੇਜ ਪਾ ਕੇ ਪਿੰਡ ਦੀਆਂ ਗਲੀਆਂ ਨੂੰ ਪੱਕਾ ਕਰਕੇ ਅੱਜ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲਾ ਪਿੰਡ ਬਣਿਆ ਰਣਸੀਂਹ ਕਲਾਂ, ਜਿੱਥੇ ਕੋਈ ਵੀ ਗਲੀ ਕੱਚੀ ਨਹੀਂ, ਜਿੱਥੇ ਕੋਈ ਵੀ ਨਾਲੀ ਨਹੀਂ ਤੁਹਾਨੂੰ ਗਲੀ ਵਿੱਚ ਦਿਖ ਸਕਦੀ। ਅਸੀਂ ਉਹਨੂੰ ਇਨਾਮ ਦੇਵਾਂਗੇ ਪੰਜ ਲੱਖ ਜੇ ਕੋਈ ਸਾਡੇ ਪਿੰਡ ਦੀ ਸਰਕਾਰੀ ਗਲੀ ਕੋਈ ਕੱਚੀ ਦਿਖਾ ਦੇ। ਐਵੇਂ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕਿ ਪਲਾਸਟਿਕ ਲਿਆਓ ਸਾਡੇ ਤੋਂ, ਖੰਡ ਗੁੜ ਚੌਲ ਲਿਆ। ਜੋ ਲੋਕਾਂ ਨੂੰ ਅਸੀਂ ਆਖਿਆ ਸੀ ਪਿੰਡ ਨੂੰ ਪਲਾਸਟਿਕ ਮੁਕਤ ਕਰਨਾ, ਉਹਦੇ ਬਦਲ 'ਚ ਲੋਕਾਂ ਨੂੰ ਖੰਡ ਗੁੜ ਚੌਲ ਦਿੰਦੇ ਸੀ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਨਵੀਂ ਮੁਹਿੰਮ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਜਿਹੜੀ ਸ਼ੁਰੂ ਕੀਤੀ ਸੀ ਕਿ ਪਰਾਲੀ ਨਾ ਜਲਾਓ, ਉਹਨੂੰ ਖੇਤ ਵਿੱਚ ਮਿਲਾਓ ਤੇ ਪੈਸੇ ਕਮਾਓ। ਪੰਜ ਸੌ ਰੁਪਈਆ ਪ੍ਰਤੀ ਏਕੜ ਜਿਹੜੇ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਸੀ ਲਾਉਂਦੇ, ਉਹਨਾਂ ਨੂੰ ਗ੍ਰਾਮ ਪੰਚਾਇਤ ਦਾਨੀ ਸੱਜਣਾ ਦੇ ਸਹਿਯੋਗ ਨਾਲ ਮੁਆਵਜ਼ਾ ਦਿੰਦੀ ਸੀ। ਉਵੇਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਨਵੀਂ ਮੁਹਿੰਮ ਗ੍ਰਾਮ ਪੰਚਾਇਤ ਨੇ ਸ਼ੁਰੂ ਕੀਤੀ ਸੀ, ਪਾਣੀ ਬਚਾਓ ਦੀ ਮੁਹਿੰਮ ਸੀਗੀ।
ਹੂੰ
ਪਾਣੀ ਬਚਾਓ ਦੀ ਮੁਹਿੰਮ ਦੇ ਵਿੱਚ ਇਹ ਸੀ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਨੂੰ ਛੱਡ ਕੇ ਰਵਾਇਤੀ ਫਸਲਾਂ ਬੀਜਣਗੇ, ਜਿਵੇਂ ਨਰਮਾ ਕਪਾਹ ਬੀਜਣਗੇ, ਗਵਾਰਾ ਬੀਜਣਗੇ, ਉਹਨਾਂ ਨੂੰ ਫ੍ਰੀ ਬੀਜ ਵੀ ਗ੍ਰਾਮ ਪੰਚਾਇਤ ਨੇ ਦਿੱਤੇ ਕਿ ਤੁਸੀਂ ਇਸ ਪਾਸੇ ਆਓ। ਤੇ ਉਵੇਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨਵੀਂ ਮੁਹਿੰਮ ਗ੍ਰਾਮ ਪੰਚਾਇਤ ਨੇ ਸ਼ੁਰੂ ਕੀਤੀ ਸੀ ਕਿ ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ। ਲੋਕਾਂ ਨੂੰ ਫਲਦਾਰ ਰੁੱਖ ਵੀ ਦਿੱਤੇ ਫ੍ਰੀ, ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੱਤੇ। ਉਵੇਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਨਵੀਂ ਮੁਹਿੰਮ ਗ੍ਰਾਮ ਪੰਚਾਇਤ ਨੇ ਸ਼ੁਰੂ ਜਿਹੜੀ ਕੀਤੀ ਸੀਗੀ ਕਿ ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ। ਇਹ ਵੀ ਦੇਸ਼ ਦਾ ਪਹਿਲਾ ਪਿੰਡ ਸੀ ਜਿੱਥੇ ਕਿਤਾਬਾਂ ਪੜ੍ਹਨ ਵਾਲਿਆਂ ਨੂੰ ਪੈਸੇ ਦਿੱਤੇ ਜਾਂਦੇ ਆ, ਦੁਨੀਆ ਦੀ ਸ਼ਾਇਦ ਪਹਿਲੀ ਲਾਇਬ੍ਰੇਰੀ ਹੋਊ।
ਹੂੰ
ਉਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਸੀ ਕਿ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ।
ਹੂੰ
ਉਹ ਵੀ ਅਸੀਂ ਇੱਕ ਸਮਾਰਟ ਕੂੜਾ ਘਰ ਰਣਸੀਂਹ ਕਲਾਂ ਵਿੱਚ ਬਣਾਇਆ ਕਿ ਲੋਕਾਂ ਨੂੰ ਕੂੜੇ ਦੇ ਵੀ ਪੈਸੇ ਦੇਣੇ ਤੇ ਨਾਲ ਇਨਾਮ ਦੇਣੇ ਆ। ਉਵੇਂ ਹੀ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਇੱਕ ਨਵੀਂ ਮੁਹਿੰਮ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਸ਼ੁਰੂ ਕੀਤੀ ਆ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਪੰਜਾਬ ਦੀ ਸ਼ਾਨ, ਕਿ ਪਹਿਲੀ ਵਾਰ ਸੁਣਨ ਚ ਆਉਂਦਾ ਕਿ ਨਸ਼ਾ ਛੱਡਣ ਵਾਲਿਆਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਯਾਰ ਇਕਵੰਜਾ ਇਕਵੰਜਾ ਸੌ ਰੁਪਈਆ ਨਾਲ ਖੁਰਾਕ ਭੱਤਾ ਗਿਆਰਾਂ ਗਿਆਰਾਂ ਸੌ ਦਿੱਤਾ ਜਾਣਾ। ਇਹ ਵੀ ਸ਼ਾਇਦ ਪੂਰੇ ਦੇਸ਼ ਦਾ ਪਹਿਲਾ ਪਿੰਡ ਆ ਕਿ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਦਿੱਤੇ ਜਾਂਦੇ ਹੋਣ। ਇਹ ਰਣਸੀਂਹ ਕਲਾਂ ਦੀ ਖੂਬਸੂਰਤੀ ਆ।
ਬਹੁਤ ਚੰਗਾ ਲੱਗਿਆ। ਤੁਸੀਂ ਨੌਜਵਾਨ ਹੋ, ਜੋਸ਼ ਵੀ ਹੈ ਤੇ ਔਖਾ ਵੀ ਹੁੰਦਾ। ਸਾਂਝੇ ਸਾਂਝੇ ਬਾਬੇ ਨੂੰ ਸਾਂਭਣਾ ਬਹੁਤ ਔਖਾ ਹੁੰਦਾ ਨਾ, ਸਾਂਝੇ ਬਾਬੇ ਨੂੰ ਰੋਟੀ ਖਵਾਉਣੀ ਬਹੁਤ, ਸਾਂਝੇ ਕੰਮ ਕਰਨੇ ਬੜੇ ਔਖੇ ਆ।
ਹਾਂਜੀ,
ਸੋ ਟਾਈਮ ਦਿੱਤਾ, ਬਹੁਤ ਸ਼ੁਕਰੀਆ। ਤੁਹਾਡੀ ਮੁਹਿੰਮ ਲਈ ਤੁਹਾਡੇ ਲਈ ਦੁਆਵਾਂ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।